ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਬੀ ਐਸ ਹੈਰੀ, ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ। ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਖੜੇ ਹਾਂ ਸ਼ੰਭੂ ਅ, ਬ- ਰੇਲਵੇ ਸਟੇਸ਼ਨ ਦੇ ਉੱਪਰ, ਜਿੱਥੇ ਕਿ ਪਿਛਲੇ ਤੀਹ ਤੋਂ ਪੈਂਤੀ ਦਿਨਾਂ ਤੋਂ ਜਿਹੜਾ ਕਿ ਕਿਸਾਨਾਂ ਵੱਲੋਂ ਰੇਲ ਰੋਕੋ ਅੰਦੋਲਨ ਜੋ ਹੈ ਲਗਾਤਾਰ ਜੋ ਕੀਤਾ ਜਾ ਰਿਹਾ ਸੀ। ਉਸ ਦੌਰਾਨ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਆਉਣ ਵਾਲੀ ਸਾਰੀਆਂ ਰੇਲਾਂ ਜੋ ਹੈ ਰੱਦ ਕਰੀ- ਜਿਹੜੀ ਕੀਤੀਆਂ ਗਈਆਂ ਸੀਗੀਆਂ, ਤੇ ਹੁਣ ਗੱਲ ਕਰੀਏ ਕਿ ਅੱਜ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਕਿਸਾਨਾਂ ਵੱਲੋਂ ਵੱਡਾ ਐਲਾਨ ਕੀਤਾ ਗਿਆ ਕਿ ਅੱਜ ਜੋ ਰੇਲ ਰੋਕੋ ਅੰਦੋਲਨ ਦੀ ਹੈ ਜੋ ਹੈ ਸਮਾਪਤੀ ਕੀਤੀ ਜਾ ਰਹੀ, ਜੋ ਸਾਰਾ ਸਮਾਨ ਜੋ ਹੈਗਾ ਕਿਸਾਨਾਂ ਵੱਲੋਂ ਚੱਕਿਆ ਜਾ ਰਿਹਾ। ਤੁਸੀਂ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜੋ ਹੈਗਾ ਕਿਸਾਨ ਸਾਰਾ ਸਮਾਨ ਜਿਹੜਾ ਹੈਗਾ ਸਮੇਟ ਰਹੇ ਆ। ਕਿਸਾਨਾਂ ਦੀ ਇੱਕ ਵੱਡੀ ਮੀਟਿੰਗ ਜੋ ਚੰਡੀਗੜ੍ਹ ਦੇ ਵਿੱਚ ਹੋਈ ਸੀਗੀ, ਉਸ ਦੌਰਾਨ ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ ਗਿਆ ਕਿ ਅਸੀਂ ਰੇਲ ਰੋਕੋ ਜਿਹੜਾ ਅੰਦੋਲਨ ਹੈ ਇਸ ਨੂੰ ਅਸੀਂ ਜਿਹੜਾ ਹੈਗਾ ਖਤਮ ਕਰ ਰਹੇ ਹਾਂ ਤੇ ਹੋਰ ਕੋਈ ਜਿਹੜਾ ਹੈਗਾ ਅੱਗੇ ਜੋ ਅੰਦੋਲਨ ਕਰਾਂਗੇ ਉਹਦੇ ਬਾਰੇ ਅਸੀਂ ਜੋ ਹੈ ਅੱਗੇ ਕਾਨਫਰੰਸ ਦੁਆਰਾ ਜੋ ਹੈਗਾ ਅਸੀਂ ਚਾਨਣਾ ਜੋਗੀ ਪਾਵਾਂਗੇ। ਤੇ ਹੁਣ ਤੁਹਾਨੂੰ ਦੱਸ ਦਈਏ ਕਿ, ਕਿ ਅ, ਸ਼੍ਰੀ ਨਰਿੰਦਰ ਮੋਦੀ ਵੱਲੋਂ ਜੋ ਕਿ ਸਾਡੇ ਪ੍ਰਧਾਨ ਮੰਤਰੀ ਉਹਨਾਂ ਵੱਲੋਂ ਜੋ ਪੰਜਾਬ ਦੇ ਵਿੱਚੋਂ ਆਉਣ ਵਾਲੀ ਰੈਲੀਆਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਵੱਲੋਂ ਕਿ ਅਸੀਂ ਜਾ ਕੇ ਉਹਨਾਂ ਨੂੰ ਆਪਣੇ ਮੁੱਦਿਆਂ ਬਾਰੇ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਅਸੀਂ ਸਵਾਲ ਜਵਾਬ ਕਰਾਂਗੇ। ਤੇ ਹੁਣ ਤੇਈ ਮਈ ਨੂੰ ਜੋ ਪਟਿਆਲਾ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਜੋ ਹੈ ਰੈਲੀ ਕਰ ਰਹੇ ਆ, ਉਸ ਦੌਰਾਨ ਜੋ ਹੈ ਕਿਸਾਨਾਂ ਵੱਲੋਂ ਜੋ ਹੈ ਸਵਾਲ ਜਵਾਬ ਜਿਹੜੇ ਕੀਤੇ ਜਾ ਸਕਦੇ ਆ। ਤੇ ਉਸ ਦੌਰਾਨ ਜੋ ਹੈ ਅ, ਜੋ ਤਿੰਨ ਅ, ਜਿਹੜੇ ਕਿਸਾਨ ਜੋ ਅ, ਉਹ ਗ੍ਰਿਫਤਾਰ ਕੀਤੇ ਸੀਗੇ, ਜਿਨ੍ਹਾਂ ਦੀ ਰਿਹਾਈ ਦੇ ਲਈ ਲਗਾਤਾਰ ਜਿਹੜੀ ਮੰਗ ਕੀਤੀ ਜਾ ਰਹੀ ਸੀਗੀ, ਤੇ ਹੁਣ ਗੱਲ ਕਰੀਏ ਤਾਂ ਉਹਨਾਂ ਦੀ ਰਿਹਾਈ ਦੇ ਲਈ ਵੀ ਲਗਾਤਾਰ ਜਿਹੜੇ ਕਿ ਫੈਸਲੇ ਜਿਹੜੇ ਕੀਤੇ ਜਾ ਰਹੇ ਆ ਤੇ ਅੱਗੇ ਦਾ ਕੀ ਫੈਸਲਾ ਹੋਏਗਾ। ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ ਤੇ ਆਮ ਲੋਕਾਂ ਦੇ ਲਈ ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਪਿਛਲੇ ਤੀਹ ਤੋਂ ਪੈਂਤੀ ਦਿਨਾਂ ਤੋਂ ਜੋ ਹੈਗਾ ਲਗਾਤਾਰ ਜੋ ਹੈ ਰੇਲ ਰੋਕੋ ਅੰਦੋਲਨ ਕਿਸਾਨਾਂ ਵੱਲੋਂ ਜੋ ਕੀਤਾ ਜਾ ਰਿਹਾ ਸੀਗਾ, ਅੱਜ ਰੇਲ ਰੋਕੋ ਅੰਦੋਲਨ ਦੀ ਜਿਹੜੀ ਕਿ ਸਮਾਪਤੀ ਕਰ ਦਿੱਤੀ ਗਈ ਆ। ਹੁਣ ਜਿਹੜਾ ਹੈਗਾ ਧਰਨਾ ਜਿਹੜਾ ਹੈਗਾ ਇੱਥੋਂ ਚੱਕਣ ਦਾ ਜਿਹੜਾ ਹੈਗਾ ਨਿ- ਨਿਰਣੈ ਜੋ ਹੈ ਕੀਤਾ ਗਿਆ ਸੀਗਾ, ਜੋ last time Chandigarh press conference ਹੋਈ ਸੀਗੀ, ਤੇ ਅੱਜ ਜੋ ਹੈ ਰੇਲ ਜੋ ਹੈ ਰੋਕੋ ਅੰਦੋਲਨ ਜਿਹੜਾ ਹੈਗਾ ਸਮਾਪਤੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਵੱਲੋਂ ਜੋ ਹੈਗਾ ਧਰਨਾ ਜਿਹੜਾ ਹੈਗਾ ਸਾਰਾ ਸਮਾਨ ਜਿਹੜਾ ਹੈਗਾ ਚੱਕ ਲਿਆ ਗਿਆ। ਤੁਹਾਨੂੰ ਦੱਸ ਦਈਏ ਗਰਮੀ ਵੀ ਇਤਨੀ ਜ਼ਿਆਦਾ ਸੀਗੀ, ਕਾਫੀ ਦਿਨਾਂ ਤੋਂ ਗਰਮੀ ਦੇ ਵਿੱਚ ਬੈਠੇ ਸੀਗੇ, ਤੀਹ ਤੋਂ ਪੈਂਤੀ ਦਿਨ ਜੋ ਹੈਗੇ ਇੱਥੇ ਬੈਠੇ ਨੂੰ ਹੋ ਗਏ ਸੀਗੇ, ਤੇ ਹੁਣ ਇਹ ਧਰਨਾ ਜੋ ਹੈ ਸਮਾਪਤ ਕਰ ਦਿੱਤਾ ਗਿਆ।
ਬਹੁਤ ਸਾਰੇ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਬੁਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਵੀ ਜਿਹੜਾ ਰੇਲ ਰੋਕੋ ਅੰਦੋਲਨ ਅਸੀਂ ਕਰ ਰਹੇ ਸੀ, ਉਹਦੀ ਦਾਬ ਇੰਨੀ ਸਰਕਾਰ ਹੁਣ ਮੰਨ ਨਹੀਂ ਸੀ ਰਹੀ, ਪਿਛਲੇ ਦਸ ਬਾਰਾਂ ਦਿਨਾਂ ਤੋਂ ਆਪਾਂ ਦੇਖ ਹੀ ਰਹੇ ਸੀਗੇ। ਫਿਰ ਸਵਾਲ ਉੱਠਦਾ ਸੀ ਕੋਈ ਨਵਾਂ ਪ੍ਰੋਗਰਾਮ ਦਈਏ ਜਿਹਦੇ ਨਾਲ ਸਰਕਾਰ ਦੇ ਉੱਤੇ ਪ੍ਰੈਸ਼ਰ ਬਣੇ, ਪ੍ਰੈਸ਼ਰ ਵਧੇ। ਉਸ ਕਰਕੇ ਦੋਵਾਂ ਫੋਰਮਾਂ ਨੇ ਐਲਾਨ ਕਰ ਦਿੱਤਾ ਵਾ ਵੀ ਆਉਣ ਵਾਲੇ ਸਮੇਂ ਵਿੱਚ ਉਹਦੀ ਡੇਟ ਤੇ ਟਾਈਮ ਕਿੰਨਾ ਹੋਊਗਾ, ਇਹ ਬਾਈ ਵਾਲੀ ਰੈਲੀ 'ਚ ਐਲਾਨ ਹੋਣਾ ਵਾ। ਉਹਦੇ ਤੇ ਵੀ ਆਉਣ ਵਾਲੇ ਸਮੇਂ 'ਚ ਅਸੀਂ ਭਾਜਪਾ ਦੇ ਘਰਾਂ ਅਗਾੜੀ ਮੋਰਚਾ ਲਾਉਣਾ ਵਾ। ਮੋਰਚਾ ਕਿੰਨੇ ਸਮੇਂ ਦਾ ਹੋਊ, ਕਿਹੜੇ ਦਿਨ ਹੋਊਗਾ, ਇਹ ਆਉਣ ਵਾਲੇ ਸਮੇਂ 'ਚ ਬਾਈ ਦੀ ਜਿਹੜੀ ਮਹਾ ਰੈਲੀਆਂ ਹੀ ਆ ਸਾਰੇ ਬਾਰਡਰਾਂ ਦੇ ਉੱਤੇ ਲੱਖਾਂ ਦੇ ਇਕੱਠ ਆ, ਉਹਦੇ ਵਿੱਚ ਆਪਾਂ ਐਲਾਨ ਕਰ ਦਾਂਗੇ। ਦੂਜਾ ਐਲਾਨ ਇਹ ਸੀਗਾ ਵੀ ਦੋ ਜੂਨ ਨੂੰ ਪੂਰੇ ਪੰਜਾਬ ਹਰਿਆਣੇ ਦੇ ਵਿੱਚੋਂ ਟਰੈਕਟਰ ਟਰਾਲੀਆਂ ਰਾਹੀਂ ਵੱਡੇ ਕਾਫਲੇ ਜਿਵੇਂ ਤੇਰਾਂ ਫਰਵਰੀ ਨੂੰ ਆਏ ਆ ਮੋਰਚੇ ਵਾਲੇ, ਉਵੇਂ ਆਉਣਗੇ ਉਹਦੀ ਲਾਮਬੰਦੀ ਹੋਰ ਵਧਾਉਣ ਵਾਸਤੇ। ਇਹ ਵੀ ਐਲਾਨ ਕਰ ਦਿੱਤਾ। ਤੀਜਾ ਐਲਾਨ ਵੀ ਪ੍ਰਧਾਨ ਮੰਤਰੀ ਜੀ ਇਕੱਲਾ ਪਟਿਆਲੇ ਨਹੀਂ, ਜਲੰਧਰ 'ਚ ਵੀ ਕਨਸੋਹਾਂ ਨੇ ਤੇ ਪਠਾਨਕੋਟ 'ਚ ਵੀ, ਵੱਖ-ਵੱਖ ਡੇਟਾਂ ਨੇ, ਮੀਡੀਆ ਰਾਹੀਂ ਪਤਾ ਲੱਗਦਾ, ਸਾਡੇ ਕੋਲ ਤਾਂ ਕੋਈ ਨਹੀਂ। ਫਿਰ ਉਹਨੂੰ ਜਿਹੜਾ ਵਾ ਆਪਾਂ ਸਵਾਲ ਜਵਾਬ ਕਰਨੇ ਆ ਤਾਂ ਅਸੀਂ ਵੱਡੇ ਕਾਫਲੇ ਬਣਾ ਕੇ ਜਿੱਥੇ ਵੀ ਪ੍ਰਧਾਨ ਮੰਤਰੀ ਸਾਹਿਬਾਨ ਦੀ ਰੈਲੀ ਹੋਊਗੀ ਉਧਰ ਨੂੰ ਵਧਾਂਗੇ ਅੱਗੇ। ਔਰ ਅਸੀਂ ਮੰਗ ਤਾਂ ਇਹ ਕਰਾਂਗੇ ਪ੍ਰਸ਼ਾਸਨ ਕੋ ਵੀ ਸਾਡੇ ਪ੍ਰਧਾਨ ਮੰਤਰੀ ਕੋ ਸਵਾਲ ਜਵਾਬ ਕਰਾ ਦਿੱਤੇ ਜਾਣ। ਜੇ ਸਵਾਲ ਜਵਾਬ ਕਰ ਲੈਣਗੇ ਤੇ ਵਿਰੋਧ ਵੀ ਨਹੀਂ ਕਰਾਂਗੇ, ਨਹੀਂ ਤਾਂ ਜਿੰਨੇ ਜੋਗੇ ਆ ਫਿਰ ਉਹਦੇ ਸਵਾਲ ਜਵਾਬ ਕਰਨ ਵਾਸਤੇ ਉਧਰ ਰੈਲੀ ਵਾਲੇ ਪਾਸੇ ਜਾਵਾਂਗੇ। ਇਸ ਕਰਕੇ ਇਹ ਤਿੰਨ ਐਲਾਨ ਆ ਗਏ ਆ। ਤਿੰਨ ਐਲਾਨ ਕਰਨ ਤੋਂ ਬਾਅਦ ਫਿਰ ਇੰਨੀਆਂ ਥਾਵਾਂ ਤੇ ਅਸੀਂ ਨਿਬੜ ਜਾਵਾਂਗੇ, ਇਹ ਵੀ ਦੇਖਣ ਵਾਲੀ ਗੱਲ ਸੀ। ਔਰ ਫਿਰ ਰੇਲ ਰੋਕੋ ਦਾ ਜਦੋਂ ਦਬਾਅ ਨਹੀਂ ਸਰਕਾਰ ਮੰਨ ਰਹੀ ਹੈਗੀ, ਫਿਰ ਉਹਦੇ ਚੋਂ ਸੀਗਾ ਵੀ ਇਹਨੂੰ ਕੇਰਾ ਆਪਾਂ ਪੋਸਟਪੋਨ ਕਰ ਦਈਏ। ਇਹ ਨਹੀਂ ਵੀ ਅਖੀਰਲਾ ਹਥਿਆਰ ਹੈ, ਬਾਅਦ ਚ ਰੇਲ ਤੇ ਆਉਣਾ ਹੀ ਨਹੀਂ। ਫਿਲਹਾਲ ਇਹਨੂੰ ਪੋਸਟਪੋਨ ਕਰਕੇ ਜਿਹੜਾ ਸੌ ਦਿਨ ਪੂਰਾ ਹੋ ਰਿਹਾ, ਸਭ ਤੋਂ ਵੱਧ ਧਿਆਨ ਉੱਧਰ ਦਈਏ ਵੀ ਲੱਖਾਂ ਤੇ ਇਕੱਠ ਕਰਨੇ ਆ ਸਾਰੇ ਬਾਰਡਰਾਂ ਤੇ, ਇਹ ਸ਼ੰਭੂ ਤੇ, ਖਨੌਰੀ ਤੇ, ਡੱਬਵਾਲੀ, ਰਤਨਪੁਰਾ, ਰਾਜਸਥਾਨ ਦੇ ਵਿੱਚ, ਤੋਂ ਉਹਨਾਂ ਇਕੱਠਾਂ ਵੱਲ ਧਿਆਨ ਦੇ ਕੇ ਗਿਣਤੀ ਵਧਾ ਦਈਏ। ਇਹ ਅਰੇ ਤੋਂ ਕਹਾਂ ਜਿਹੜੇ ਅਗਲੇ ਐਲਾਨ ਆ, ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਧਣਾ ਵਾ, ਭਾਜਪਾ ਦੇ ਘਰਾਂ ਅੱਗੇ ਮੋਰਚੇ ਲਾਉਣੇ ਆ, ਜਾਂ ਦੋ ਜੂਨ ਨੂੰ ਵੱਡੇ ਕਾਫਲੇ ਟਰੈਕਟਰ ਟਰਾਲੀਆਂ ਰਾਹੀਂ ਬਾਰਡਰਾਂ ਤੇ ਲੈ ਕੇ ਆਉਣੇ, ਸਾਡਾ ਕੰਮ ਹੁਣ ਵੱਧ ਗਿਆ। ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨਾਲ ਬੇਨਤੀ ਕਰਦੇ ਆ ਵੀ ਕਿਉਂ ਨਾ ਹੁਣ ਆਪਾਂ ਰੇਲ ਰੋਕੋ ਆਪਾਂ ਹੁਣ ਇੱਥੋਂ ਵਾਪਸ ਲੈ ਲਈਏ। ਠੀਕ ਆ ਭਾਈ? ਤੇ ਫਿਰ ਭਾਈ ਆ ਜਿਹੜਾ ਸੰਦ ਸਮਾਨ ਆ, ਕਾਲ ਨਹੀਂ ਕਰ ਰਹੇ, ਸੰਦ ਸਮਾਨ ਬੰਦੇ ਆਪਣੇ ਇੰਨਾ ਡਿਸਪਲਿਨ ਵਾਲੇ ਆ, ਦਸਾਂ ਮਿੰਟਾਂ 'ਚ ਲੱਥਣਾ ਚਾਹੀਦਾ। ਆਪਾਂ ਆਪਣੀ ਜਾਲੀ ਵੀ ਰੀਝ ਨਾਲ ਸਾਂਭਣੀ ਆ, ਆ ਟੈਂਟ ਵਗੈਰਾ ਵੀ ਸਾਂਭਣਾ, ਮੈਟ ਵੀ ਸਾਡੇ ਪਏ ਹੋਏ ਆ, ਸਾਰਾ ਕੁਝ ਸਾਂਭ ਕੇ ਜਿਹੜਾ ਆਪਣਾ ਸਾਂਝਾ ਸਮਾਨ ਆ ਉਹ ਆਪਾਂ ਅਸੀਂ ਇੱਥੇ ਬੰਦੇ ਖਲੋ ਕੇ ਕਰ ਲੈਂਦੇ ਆ। ਬਾਕੀ ਆਪੋ ਆਪਣਾ ਕੋਈ ਕਾਹਲ ਨਹੀਂ ਹੈਗੀ, ਅੱਧਾ ਘੰਟਾ ਲੱਗਾ, ਪੌਣਾ ਘੰਟਾ ਲੱਗੇ, ਕਿਸੇ ਨੇ ਇੱਥੋਂ ਕਾਹਲ 'ਚ ਜਾਣ ਦੀ ਯਤਨ ਨਹੀਂ ਕਰਨਾ। ਸਾਰਾ ਸੰਦ ਸਮਾਨ ਅਸੀਂ ਦਸਾਂ ਪੰਦਰਾਂ ਮਿੰਟਾਂ ਵਿੱਚ ਸਾਂਭ ਕੇ ਜਾਣਾ ਵਾ। ਇਹ ਦੋਵਾਂ ਫੋਰਮਾਂ ਦੇ ਫੈਸਲੇ ਸੀ। ਹੁਣ ਅਸੀਂ ਰੇਲ ਟਰੈਕ ਜਿਹੜਾ ਵਾ ਖਾਲੀ ਕਰਨ ਵਾਲੇ ਪਾਸੇ ਨੂੰ ਵਧੀਏ। ਧੰਨਵਾਦ।
ਪੰਧੇਰ ਸਾਹਿਬ, ਜਿਹੜੇ ਤਿੰਨ ਨੌਜਵਾਨ ਕਿਸਾਨ ਉਹਨਾਂ ਦੇ ਪਰਿਵਾਰਾਂ ਦੇ
ਬਿਲਕੁਲ, ਅਸੀਂ ਜੋ ਵੀ ਕਰਦੇ ਹੈਗੇ ਆ, ਸਾਰੀਆਂ ਜਥੇਬੰਦੀਆਂ ਜਿਹੜੀ ਜਿਹੜੀ ਜਥੇਬੰਦੀ ਨਾਲ ਜੁੜੇ ਹੁੰਦੇ ਆ ਸਾਡੇ ਕਿਸਾਨ, ਉਹਨਾਂ ਨਾਲ ਗੱਲ ਕਰਕੇ ਸਹਿਮਤੀ ਬਣਾ ਕੇ, ਕਿਉਂਕਿ ਅਸੀਂ ਮੁੱਦਾ ਤਾਂ ਨਹੀਂ ਛੱਡਿਆ ਹੈਗਾ ਤੇ ਅਸੀਂ ਕਿਸਾਨਾਂ ਦੀ ਰਿਹਾਈ ਵਾਲਾ ਮੁੱਦਾ ਛੱਡਤਾ। ਇਸ ਮੁੱਦੇ ਨੂੰ ਤਿੱਖਾ ਇਹ ਸਵਾਲ ਆ ਵੀ ਜਿਹੜੇ ਸਾਨੂੰ ਇੱਕ ਤਾਂ ਸਵਾਲ ਕਰ ਰਹੇ ਆ, ਕੋਈ ਕਹਿੰਦਾ ਤੁਹਾਨੂੰ ਦੋ ਨੂੰ ਕੁੱਟ ਦੇਣਾ, ਕੋਈ ਕਹਿੰਦਾ ਛਿੱਤਰ ਮਾਰਨੇ ਆ, ਕੋਈ ਕੁਛ ਬੋਲੀ ਜਾਂਦਾ। ਇਸ ਕਰਕੇ ਫਿਰ ਉਹਨਾਂ ਦੇ ਬਾਰਾਂ ਮੂਰੇ ਅਸੀਂ ਚਲੇ ਜਾਂਦੇ ਵੀ ਤੁਸੀਂ ਜੋ ਕੁਝ ਕਰਨਾ ਕਰ ਲਓ, ਅਸੀਂ ਤੁਹਾਡੇ ਘਰਾਂ ਗਾਰੀ ਆ ਰਹੇ ਹਾਂ। ਇਹਨੂੰ ਵੱਡਾ ਐਲਾਨ ਆ, ਇਸ ਕਰਕੇ ਅਸੀਂ ਉੱਧਰ ਵੱਧ ਰਹੇ ਹਾਂ।